ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਪਿੰਡਾਂ ਦੀ ਵਿਰਾਸਤ ਦੇਖਦੇ ਦੇਖਦੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ ਦੇ ਪਿੰਡ ਲੰਗਿਆਣਾ ਦੇ ਵਿੱਚ। ਪਿੰਡ ਲੰਗਿਆਣਾ ਬਾਘਾ ਪੁਰਾਣਾ ਤੋਂ ਮੁੱਦਕੀ ਰੋਡ ਦੇ ਉੱਪਰ ਆ, ਬਹੁਤ ਪੁਰਾਣਾ ਪਿੰਡ ਆ ਤੇ ਇਸ ਪਿੰਡ ਦੇ ਇਹ ਛੋਟੀ ਜਿਹੀ ਗਲੀ ਦੇ ਵਿੱਚ ਬਣੀ ਹੋਈ ਬਹੁਤ ਵੱਡੀ ਹਵੇਲੀ ਅੱਜ ਤੁਹਾਨੂੰ ਦਿਖਾ ਰਹੇ ਹਾਂ। ਮਾਘੀ ਮੱਲ ਮੈਮੋਰੀਅਲ ਹਵੇਲੀ ਇਸ ਹਵੇਲੀ ਦਾ ਨਾਮ ਆ ਤੇ ਇਹ ਦੋਸਤੋ ਤਕਰੀਬਨ ਪਿੰਡ ਦੇ ਸੈਂਟਰ ਦੇ ਵਿੱਚ ਬਣੀ ਹੋਈ ਆ। ਇਸ ਹਵੇਲੀ ਦੀ ਖੂਬਸੂਰਤੀ ਨੂੰ ਬਿਆਨ ਕਰਨ ਦੇ ਵਾਸਤੇ ਸ਼ਬਦਾਂ ਦੀ ਲੋੜ ਨਹੀਂ ਹੈ। ਇਸ ਵੀਡੀਓ ਦੇ ਵਿੱਚ ਦੇਖ ਕੇ ਪਤਾ ਲੱਗਦਾ ਕਿ ਇਹ ਹਵੇਲੀ ਨੂੰ ਕਿੰਨੇ ਰੀਝਾਂ ਚਾਵਾਂ ਦੇ ਨਾਲ ਬਣਾਇਆ ਗਿਆ। ਬੇਸ਼ੱਕ ਅੱਜ ਇਸ ਹਵੇਲੀ ਦਾ ਜਿਹੜੇ ਮਾਲਕ ਨੇ ਉਹ ਮੋਗਾ ਦੇ ਵਿੱਚ ਰਹਿੰਦੇ ਆ। ਮੋਗਾ ਦੇ ਵਿੱਚ ਮਾਘੀ ਮੱਲ ਜਿਹੜਾ ਪੈਲਸ ਆ ਉਹ ਇਸੇ ਪਰਿਵਾਰ ਦਾ ਤੇ ਇਹ ਜਿਹੜੀ ਵਿਰਾਸਤ ਆ ਪਿੰਡ ਦੇ ਵਿੱਚ ਖੜ੍ਹੀ ਹੋਈ, ਇਹ ਮਾਘੀ ਮੱਲ ਮੈਮੋਰੀਅਲ ਹਵੇਲੀ ਆ ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਅਸੀਂ ਤੁਹਾਨੂੰ ਇਹ ਹਵੇਲੀ ਸਾਰੇ ਪਾਸੇ ਤੋਂ ਦਿਖਾ ਰਹੇ ਹਾਂ। ਇਹ ਹਵੇਲੀ ਦਾ ਫਰੰਟ ਆ ਦੋਸਤੋ। ਉੱਪਰਲੇ ਪਾਸੇ ਤੇ ਜਿਹੜੀ ਇਸ ਦੇ ਉੱਪਰ ਕਾਰੀਗਰੀ ਕੀਤੀ ਗਈ ਆ, ਇਸ ਦੀ ਬਣਾਵਟ, ਇਸ ਦੇ ਡਿਜ਼ਾਈਨ ਉਹ ਦੇਖਣ ਯੋਗ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਚੀਜ਼ਾਂ ਨੂੰ ਬਣਾਉਣ ਵਾਸਤੇ ਬਹੁਤ ਸਾਰੀ ਟੈਕਨੋਲੋਜੀ ਆ ਗਈ, ਪਰ ਪਹਿਲਾਂ ਇਹਨਾਂ ਚੀਜ਼ਾਂ ਨੂੰ ਬਣਾਉਣ ਵਾਸਤੇ ਜਿਹੜੇ ਹਰ ਚੀਜ਼ ਆ ਉਹ ਹੱਥੀਂ ਘੜ ਕੇ ਤਿਆਰ ਕੀਤੀ ਜਾਂਦੀ ਸੀ। ਤੇ ਇਹ ਦੋਸਤੋ ਹਵੇਲੀ ਵੀ ਬਹੁਤ ਪੁਰਾਣੀ ਬਣੀ ਹੋਈ ਆ। ਇਸ ਦੇ ਇਹ ਜਿਹੜੀਆਂ ਬਾਰੀਆਂ ਨੇ, ਬਾਰੀਆਂ ਦੇ ਉੱਪਰ ਦੀ ਡਿਜ਼ਾਈਨਿੰਗ ਦੇਖਣ ਵਾਲੀ ਆ। ਉਸ ਤੋਂ ਬਾਅਦ ਇਸ ਦਾ ਜਿਹੜਾ ਇਹ ਮੇਨ ਦਰਵਾਜ਼ਾ ਹੈ, ਦਰਵਾਜ਼ੇ ਵੀ ਦੋਸਤੋ ਇਸ ਦੇ ਪੁਰਾਣੇ, ਚੁਗਾਠਾਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ। ਇਹ ਹਵੇਲੀ ਲੌਕ ਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਪਰਿਵਾਰ ਹੁਣ ਮੌਜੂਦਾ ਮੋਗਾ ਸ਼ਹਿਰ ਦੇ ਵਿੱਚ ਰਹਿੰਦਾ। ਉਸ ਤੋਂ ਬਾਅਦ ਇਹ ਵੀ ਦਰਵਾਜ਼ਾ, ਇਹਦੇ ਉੱਪਰ ਮਾਘੀ ਮੱਲ ਮੈਮੋਰੀਅਲ ਹਵੇਲੀ ਲੰਗਿਆਣਾ ਅੱਜ ਵੀ ਲਿਖਿਆ ਹੋਇਆ ਜਿਹੜਾ ਮਿਲਦਾ। ਤੇ ਦਰਵਾਜ਼ਿਆਂ ਦੀ ਦੋਸਤੋ ਜਿਹੜੀਆਂ ਜੋੜੀਆਂ ਲੱਗੀਆਂ ਹੋਈਆਂ ਨੇ ਉਹ ਵੀ ਦੇਖਣ ਵਾਲੀਆਂ ਨੇ। ਹਰ ਇੱਕ ਚੀਜ਼ ਤੇ ਜਿਹੜੀ ਬੜੀ ਸੋਹਣੀ ਛੋਟੀ ਛੋਟੀ ਕਾਰੀਗਰੀ ਕੀਤੀ ਗਈ ਆ। ਇਹ ਇਸ ਦੇ ਉੱਪਰ ਜਿਸ ਨੂੰ ਬਾਰਾਂਦਰੀ ਵੀ ਕਿਹਾ ਜਾਂਦਾ। ਇਹ ਹਵੇਲੀ ਦੋਸਤੋ ਤੁਹਾਨੂੰ ਬਾਹਰਲੇ ਪਾਸਿਓਂ ਗਲੀ ਤੋਂ ਦਿਖਾ ਰਹੇ ਹਾਂ। ਇਸ ਦੀ ਬੈਕ ਸਾਈਡ ਆ ਜਾਂਦੀ ਆ। ਅਸੀਂ ਤੁਹਾਨੂੰ ਇਹ ਹਵੇਲੀ ਜਿਹੜੀ ਹਰ ਪਾਸੇ ਤੋਂ ਦੋਸਤੋ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਬੈਕ ਸਾਈਡ ਤੋਂ ਹਵੇਲੀ ਆ ਤੇ ਇਹ ਜਿਹੜੀਆਂ ਗਲੀਆਂ ਨੇ, ਗਲੀਆਂ ਬੇਸ਼ੱਕ ਛੋਟੀਆਂ ਛੋਟੀਆਂ ਨੇ, ਪਰ ਹਵੇਲੀ ਬਹੁਤ ਵੱਡੀ ਆ ਪਿੰਡ ਲੰਗੇਆਣਾ ਦੀ। ਦੋਸਤੋ, ਤੁਹਾਨੂੰ ਇਹ ਵਿਰਾਸਤ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।